ਹੋਰ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਛੋਟਾ ਭਰਾ Nittu Chouhan। ਤੇ ਅੱਜ ਆਪਣਾ ਕੰਮ ਚੱਲਿਆ ਨਹੀਂ ਤੇ ਟੀਪਨ ਲੈ ਕੇ ਆਪਾਂ ਵਾਪਸ ਚੱਲੇ ਆਂ। ਆਪਾਂ ਤੁਰੇ ਜਾਂਦੇ ਸੀਗੇ ਤੇ ਮੈਂ ਸੋਚਿਆ ਵੀ ਆਪਾਂ ਇੱਕ ਛੋਟੀ ਜੀ ਵੀਡੀਓ ਪਾ ਦਈਏ ਤੇ ਇੱਕ ਸਥਾਈ ਇਕਾਂਤਰਾ ਤੁਹਾਡੇ ਰੂਬਰੂ ਕਰ ਦਈਏ, ਕਿਉਂਕਿ ਤੁਹਾਡੀ ਸਪੋਰਟ ਦੀ ਵੱਧ ਲੋੜ ਆ ਆਪਾਂ ਨੂੰ, ਦਿਹਾੜੀਆਂ ਦੀ ਲੋੜ ਨਹੀਂ ਹੈਗੀ। ਤੁਹਾਡੀ ਸਪੋਰਟ ਆਪਾਂ ਨੂੰ ਚਾਹੀਦੀ ਹੈ ਵੱਧ ਤੋਂ ਵੱਧ। ਸਪੋਰਟ ਜ਼ਰੂਰ ਕਰੋ ਮੇਰਾ ਵੀਰ ਬਣ ਕੇ, ਚੰਗਾ। ਲਾਈਕ, ਕਮੈਂਟ, ਸ਼ੇਅਰ, ਬਸ ਆਹੀ ਸਪੋਰਟ ਹੁੰਦੀ ਹੈ। ਹਉ ਕੰਨਾਂ 'ਚ ਨਾ ਵਾਲੀਆਂ ਨਾ ਨੱਕ ਵਿੱਚ ਕੋਕਾ ਵੇ, ਕਰਦਾ ਪਿਆਰ ਮੈਨੂੰ ਕਹਿ ਦਿਨਾ ਸੌਖਾ ਵੇ। ਕੰਨਾਂ 'ਚ ਨਾ ਵਾਲੀਆਂ ਨਾ ਨੱਕ ਵਿੱਚ ਕੋਕਾ ਵੇ, ਕਰਦਾ ਪਿਆਰ ਮੈਨੂੰ ਕਹਿ ਦਿਨਾ ਸੌਖਾ ਵੇ। ਹੋ ਪਈਆਂ ਗੋਲਡ ਦੇ ਨਾਲ ਲੱਦੀਆਂ ਗੁਆਂਢਣਾਂ ਵੇ ਤੈਥੋਂ ਸਰੀਆਂ ਨੀ। ਪਈਆਂ ਗੋਲਡ ਦੇ ਨਾਲ ਲੱਦੀਆਂ ਗੁਆਂਢਣਾਂ ਵੇ ਤੈਥੋਂ ਸਰੀਆਂ ਨੀ। ਓ ਸਰੀਆਂ ਨੀ ਚੰਦਰਿਆ ਜੱਟੀ ਨੂੰ ਝਾਂਜਰਾਂ ਵੇ ਤੈਥੋਂ ਸਰੀਆਂ ਨੀ। ਸਰੀਆਂ ਨੀ ਚੰਦਰਿਆ ਜੱਟੀ ਨੂੰ ਝਾਂਜਰਾਂ ਵੇ ਤੈਥੋਂ ਸਰੀਆਂ ਨੀ। ਹੋ ਹਾੜੀ ਸੋਹਣੀ ਦਿਨ ਆਏ ਵਾਰੀ ਵੇਚ ਵੇ, ਮੇਰੇ ਵੀ ਤਾਂ ਸੁੰਨਿਆਂ ਪੈਰਾਂ ਨੂੰ ਵੇਖ ਵੇ। ਹਾੜੀ ਸੋਹਣੀ ਦਿਨ ਆਏ ਵਾਰੀ ਵੇਚ ਵੇ, ਮੇਰੇ ਵੀ ਤਾਂ ਸੁੰਨਿਆਂ ਪੈਰਾਂ ਨੂੰ ਵੇਖ ਵੇ। ਆਓ ਮਾਰਦੀਆਂ ਮਿਹਣੇ ਮੇਰੀਆਂ ਬੇਹਾਨਣਾ ਵੇ ਤੈਥੋਂ ਸਰੀਆਂ ਨੀ। ਆਓ ਮਾਰਦੀਆਂ ਮਿਹਣੇ ਮੇਰੀਆਂ ਹੀ ਹਾਨਣਾ ਵੇ ਤੈਥੋਂ ਸਰੀਆਂ ਨੀ। ਸਰੀਆਂ ਨੀ ਚੰਦਰਿਆ ਜੱਟੀ ਨੂੰ ਝਾਂਜਰਾਂ ਵੇ ਤੈਥੋਂ ਸਰੀਆਂ ਨੀ। ਆਓ ਸਰੀਆਂ ਨੀ ਚੰਦਰਿਆ ਜੱਟੀ ਨੂੰ ਝਾਂਜਰਾਂ ਵੇ ਤੈਥੋਂ ਸਰੀਆਂ ਨੀ ਵੇ, ਤੈਥੋਂ ਸਰੀਆਂ ਨੀ ਵੇ, ਹਾਏ ਸੋਹਣਿਆ।